ਹੁਣ ਤੁਸੀਂ ਸੁਣੋਗੇ ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦਾ 11ਵਾਂ ਨਾਵਲ ਦਲ ਦਲ ਦੇ ਫੁੱਲ। ਗੁਰਦੀਪ ਸਿੰਘ ਨਕਸ਼ਦੀਪ ਦਾ ਇਹ ਸਫ਼ਰ 1987 ਵਿੱਚ ਵਾਵਰੋਲਿਆਂ ਦੇ ਨਾਲ ਨਾਵਲ ਨਾਲ ਸ਼ੁਰੂ ਹੋਇਆ। ਫਿਰ ਉਹਨਾਂ ਨੇ 1991 ਵਿੱਚ ਸਾਂਝਾ ਦੁੱਖ, 1994 ਵਿੱਚ ਨਾਵਲ ਭਾਰ ਬਣਾਏ ਆਲ੍ਹਣੇ, 1998 ਵਿੱਚ ਨਾਵਲ ਗਿਰਵੀ ਹੋਏ ਮਨ, 2019 ਵਿੱਚ ਦਰਖਤੋਂ ਟੁੱਟੇ ਪੱਤੇ, 2019 ਵਿੱਚ ਰਾਤ ਦੀ ਕੁੱਖ ਕਾਵਿ ਸੰਗ੍ਰਹਿ, 2020 ਵਿੱਚ ਨਾਵਲ ਸੁਲਗਦੀ ਅੱਗ, 2021 ਵਿੱਚ ਕਾਵਿ ਵਿਸ਼ਲੇਸ਼ਣ ਅਦਬ ਸੁਨੇਹੇ, 2021 ਵਿੱਚ ਕਾਵਿ ਸੰਗ੍ਰਹਿ ਖਾਮੋਸ਼ੀ ਤੇ ਫਿਰ 2021 ਵਿੱਚ ਫਿਰ ਨਾਵਲ ਲਾਲ ਲਕੀਰੋਂ ਪਾਰ, 2023 ਵਿੱਚ ਨਾਵਲ ਤਲਵਾਰ ਦੀ ਧਾਰ ਤੇ 2023 ਵਿੱਚ ਹੀ ਤਿਲਕਨ ਨਾਵਲ, 2024 ਵਿੱਚ ਬਾਲ ਨਾਵਲ ਸਾਥ ਸਾਥ ਤੇ 2024 ਵਿੱਚ ਨਾਵਲ ਸੂਰਜ ਦੀ ਧੀ ਤੇ ਹੁਣ ਜਿਸ ਨਾਵਲ ਨੂੰ ਤੁਸੀਂ ਸੁਣੋਗੇ ਦਲ ਦਲ ਦੇ ਫੁੱਲ 2024 ਵਿੱਚ ਲਿਖਿਆ। ਅੰਗਰੇਜ਼ੀ ਵਿੱਚ ਉਹਨਾਂ ਨੇ Guru Message the Ultimate Freedom, Guru Nanak in His Own Words, a Self Portrait, Bhagat Kabir, Who Does Live Within, Incense of Bani of Guru Nanak Sahib, Volume 1 and 2। ਉਹਨਾਂ ਵੱਲੋਂ ਟਰਾਂਸਲੇਟਡ ਨਾਵਲ ਨੇ The Collateral Minds of Doctor Sumneet Kaur Pahwa and Doctor Puneet Randhawa. ਦਲਦਲ ਦੇ ਫੁੱਲ। ਇਸ ਨਾਵਲ ਦੇ ਪ੍ਰਕਾਸ਼ਕ ਨੇ Autumn Arts, 31, Virk Bagh Colony, Saifdipur, near Punjabi University, Patiala ਅਤੇ ਜਿਨ੍ਹਾਂ ਦਾ ਈਮੇਲ ਹੈ automartpublishers@gmail.com। ਇਹ ਨਾਵਲ ਉਹਨਾਂ ਟਰੀਨਾ ਵਰਗੀਆਂ ਖੂਬਸੂਰਤ ਰੂਹਾਂ ਦੇ ਨਾਂ ਸਮਰਪਿਤ ਕੀਤਾ ਹੈ। ਨਾਵਲ ਬਾਰੇ ਗੁਰਦੀਪ ਸਿੰਘ ਨਕਸ਼ਦੀਪ ਦਾ ਕਹਿਣਾ ਹੈ ਕਿ ਮਰਦ ਪ੍ਰਧਾਨ ਸਮਾਜ ਦੇ ਮਰਦ ਸਦੀਆਂ ਤੋਂ ਔਰਤ ਦਾ ਸਰੀਰਕ ਤੇ ਮਾਨਸਿਕ ਤੌਰ ਤੇ ਸ਼ੋਸ਼ਣ ਕਰਦੇ ਆ ਰਹੇ ਹਨ। ਇਤਿਹਾਸ ਪੜ੍ਹ ਕੇ ਪਤਾ ਚੱਲਦਾ ਹੈ ਕਿ ਪੱਛਮ ਵਰਗੇ ਦੇਸ਼ਾਂ ਵਿੱਚ ਵੀ ਔਰਤ ਨੂੰ ਤਕਰੀਬਨ ਜਾਨਵਰਾਂ ਦੇ ਬਰਾਬਰ ਹੀ ਰੱਖਿਆ ਗਿਆ ਸੀ। ਅਰਬ ਦੇਸ਼ਾਂ ਵਿੱਚ ਤਾਂ ਔਰਤ ਇੱਕ ਗੁਲਾਮ ਤੋਂ ਵੱਧ ਹੋਰ ਕੁਝ ਹੈ ਹੀ ਨਹੀਂ ਸੀ। ਭਾਰਤੀ ਇਤਿਹਾਸ ਵਿੱਚ ਘਿਨਾਉਣੀਆਂ ਘਟਨਾਵਾਂ ਇਹ ਸਿੱਧ ਕਰਦੀਆਂ ਹਨ ਕਿ ਮਰਦ ਔਰਤ ਨੂੰ ਸਿਰਫ ਵਰਤੀ ਜਾਣ ਵਾਲੀ ਵਸਤੂ ਹੀ ਸਮਝਦੇ ਸਨ। ਪੁਰਾਣੀ ਹੋਈ ਤੇ ਬਦਲ ਲਵੋ। ਇੰਜ ਪੱਛਮੀ ਤੇ ਪੂਰਬੀ ਸਭਿਅਤਾਵਾਂ ਵਿੱਚ ਵੀ ਸਿਰਫ ਵੱਡੇ ਅਮੀਰ ਘਰਾਂ ਦੀਆਂ ਔਰਤਾਂ ਨੂੰ ਛੱਡ ਕੇ ਬਾਕੀ ਔਰਤਾਂ ਦੀ ਜਿਵੇਂ ਕੋਈ ਹੋਂਦ ਹੀ ਨਹੀਂ ਸੀ ਹੁੰਦੀ। ਜ਼ਿਆਦਾਤਰ ਸਰੀਰਕ ਪੱਖੋਂ ਤਕੜੇ ਹੋਣ ਕਰਕੇ ਮਰਦ ਔਰਤ ਉੱਤੇ ਆਪਣੀ ਮਰਜ਼ੀ ਥੋਪਦਾ ਆਇਆ ਹੈ। ਇਸੇ ਸਰੀਰ ਦੇ ਬਲ ਉੱਤੇ ਉਹ ਹੋਰਾਂ ਉੱਤੇ ਆਪਣੀ ਸਲਤਨਤ ਕਾਇਮ ਕਰਦਾ ਆ ਰਿਹਾ ਹੈ। ਤਦੇ ਜੇ ਕਦੇ ਵੱਡੇ ਲੁਟੇਰੇ ਹੁੰਦੇ ਸੀ, ਉਹ ਬਾਦਸ਼ਾਹ ਬਣ ਜਾਂਦੇ ਸੀ ਤੇ ਉਹਦੇ ਮੁਕੱਦਮ ਤੇ ਸਿਪਾਹੀ ਸ਼ਰੇਆਮ ਔਰਤ ਨੂੰ ਵਸਤੂ ਸਮਝ ਕੇ ਵਰਤਦੇ ਸਨ। ਇਸੇ ਪ੍ਰਸੰਗ ਵਿੱਚ ਲੋਕਤੰਤਰ ਵਿੱਚ ਵੀ ਮਰਦ ਆਪਣੀ ਇਸ ਰੁਚੀ ਦਾ ਗੁਲਾਮ ਬਣਿਆ ਆ ਰਿਹਾ ਹੈ। ਇਤਿਹਾਸ ਦੇ ਤੇ ਹੁਣ ਦੇ ਅੰਕੜੇ ਵੀ ਇਹੋ ਦੱਸਦੇ ਹਨ ਕਿ ਔਰਤ ਕੋਲੋਂ ਸਰੀਰ ਵੇਚਣ ਦਾ ਧੰਦਾ ਕਰਵਾਇਆ ਜਾਂਦਾ ਸੀ ਤੇ ਜਾ ਰਿਹਾ ਹੈ। ਜਿੱਥੇ ਵੀ ਕਿਤੇ ਔਰਤ ਮਜਬੂਰ ਹੋਈ, ਉੱਥੇ ਮਰਦ ਉਸ ਦੇ ਸਰੀਰ ਨੂੰ ਵਰਤਣ ਵੱਲ ਮੁੜਿਆ।
ਇਹ ਸਭ ਕੁਝ ਭੁੱਲ ਕੇ ਕਿ ਕੀ ਉਸ ਨੂੰ ਜਨਮ ਦੇਣ ਵਾਲੀ ਵੀ ਤਾਂ ਇੱਕ ਔਰਤ ਹੀ ਹੁੰਦੀ ਹੈ। ਖੈਰ, ਇਸ ਨੁਕਤੇ ਉੱਤੇ ਉਸ ਨੂੰ ਬੇਗਾਨਿਆਂ ਦੀਆਂ ਔਰਤਾਂ ਨਾਲ ਕਾਹਦੀ ਹਮਦਰਦੀ, ਜਦੋਂ ਉਹ ਘਰ ਦੀਆਂ ਔਰਤਾਂ ਨੂੰ ਵੀ ਆਪਣੇ ਸਮਾਨ ਨਹੀਂ ਰੱਖਦਾ ਰਿਹਾ। ਹੁਣ ਵਕਤ ਨੇ ਇਹ ਸਿੱਧ ਕਰ ਦਿੱਤਾ ਕਿ ਹਰ ਖੇਤਰ ਵਿੱਚ ਔਰਤ ਨੂੰ ਜਦ ਮੌਕਾ ਦਿੱਤਾ ਗਿਆ, ਉਹ ਸਿਖਰ ਉੱਤੇ ਪੁੱਜੀ ਹੈ। ਪਰ ਖੇਦ ਵਾਲੀ ਗੱਲ ਇਹ ਹੈ ਕਿ ਔਰਤਾਂ ਦਾ ਸ਼ੋਸ਼ਣ ਤੇ ਉਹਨਾਂ ਦੀ ਜਾਨਵਰਾਂ ਵਾਂਗ ਵਿਕਰੀ ਅੱਜ ਵੀ ਜਾਰੀ ਹੈ। ਬਸ ਸ਼ੋਸ਼ਣ ਕਰਨ ਦੇ ਤਰੀਕੇ ਬਦਲ ਦਿੱਤੇ ਗਏ ਹਨ, ਕਿਉਂਕਿ ਮਰਦ ਦੀ ਸੋਚ ਉਹ ਹੈ ਜੋ ਸਦੀਆਂ ਪਹਿਲਾਂ ਹੋਇਆ ਕਰਦੀ ਸੀ ਤੇ ਸ਼ਾਇਦ ਰਹੇ ਵੀ। ਗੁਰੂ ਨਾਨਕ ਸਾਹਿਬ ਤੋਂ ਬਿਨਾਂ ਕਿਸੇ ਵੀ ਧਾਰਮਿਕ ਰਹਿਬਰ ਨੇ ਔਰਤ ਦੇ ਹੱਕ ਵਿੱਚ ਵਕਾਲਤ ਨਹੀਂ ਕੀਤੀ, ਜੋ ਕਿ ਬਹੁਤ ਜ਼ਰੂਰੀ ਸੀ। ਇੱਕ ਹੋਰ ਤਰਾਸਦੀ ਇਹ ਹੈ ਕਿ ਔਰਤ ਨੂੰ ਵਰਤਣ ਵਾਲੇ ਉਸ ਨੂੰ ਵੇਸਵਾ ਦਾ ਟੋਕਨ ਦੇ ਕੇ ਉਸ ਨੂੰ ਹੋਰ ਜ਼ਲੀਲ ਕਰਨ ਦੀਆਂ ਹਰਕਤਾਂ ਵਿੱਚ ਲੱਗੇ ਰਹਿੰਦੇ ਹਨ। ਵੇਸਵਾ ਦੇ ਵਿਰੁੱਧ ਜ਼ਿਆਦਾ ਔਰਤਾਂ ਤਦ ਹੋਈਆਂ ਜਦੋਂ ਉਹਨਾਂ ਨੇ ਆਪਣੇ ਪਤੀਆਂ ਨੂੰ ਉਹਨਾਂ ਵੱਲ ਜਾਂਦੇ ਵੇਖਿਆ ਤੇ ਸੋਚਿਆ ਕਿ ਉਹਨਾਂ ਦੇ ਘਰਾਂ ਨੂੰ ਉਹ ਬਰਬਾਦ ਕਰ ਰਹੀਆਂ ਹਨ। ਪਰ ਸੱਚ ਕੁਝ ਹੋਰ ਹੁੰਦਾ ਹੈ। ਉਹ ਇਸ ਸੱਚ ਸਮਝਣ ਤੋਂ ਅਸਮਰੱਥ ਰਹੀਆਂ ਕਿ ਵੇਸਵਾ ਦਾ ਇਸ ਵਿੱਚ ਦੋਸ਼ ਉਹਨਾਂ ਨਹੀਂ ਜਿੰਨਾ ਉਹਨਾਂ ਦੇ ਮਰਦਾਂ ਦਾ ਹੈ, ਜੋ ਉਹਨਾਂ ਦੇ ਸਰੀਰ ਭੋਗਣ ਖਾਤਰ ਉਹਨਾਂ ਕੋਲ ਜਾਂਦੇ ਹਨ। ਇਸ ਪਿੱਛੇ ਮਰਦ ਦੀ ਕਾਮ ਦੀ ਉਹ ਭੁੱਖ ਹੈ ਜੋ ਇੱਕ ਔਰਤ ਨਾਲ ਸੰਤੁਸ਼ਟ ਹੋਣੀ ਅਸੰਭਵ ਹੈ। ਵੇਸਵਾਵਾਂ ਨੂੰ ਦੋਨੋਂ ਧਿਰਾਂ ਫਜ਼ੂਲ ਹੀ ਬਦਨਾਮ ਕਰਦੀਆਂ ਆ ਰਹੀਆਂ ਹਨ, ਕਿਉਂਕਿ ਇਸ ਧੰਦੇ ਵਿੱਚ ਕੋਈ ਇਕੱਲੀ ਵੇਸਵਾ ਹਿੱਸੇਦਾਰ ਨਹੀਂ ਅਤੇ ਜਿਵੇਂ ਉਹ ਸਰੀਰ ਵੇਚਦੀ ਹੈ, ਅਸੀਂ ਵੀ ਤਾਂ ਉਸ ਗੁਲਾਮੀ ਅਧੀਨ ਕਿਸੇ ਨਾ ਕਿਸੇ ਰੂਪ ਵਿੱਚ ਵਿਕਦੇ ਹਾਂ, ਤੇ ਫਿਰ ਵੇਸਵਾ ਹੀ ਇੰਨੀ ਕਿਉਂ ਮਾੜੀ ਹੋਈ? ਜਾਂ ਕਿ ਇਸ ਲਈ ਕਿ ਉਸ ਦਾ ਕੰਮ ਸਰੀਰਕ ਸੰਬੰਧਾਂ ਕਰਕੇ ਹੈ? ਪਰ ਜੇ ਜ਼ਰਾ ਧਿਆਨ ਨਾਲ ਵੇਖਿਆ ਜਾਵੇ ਤਦ ਇਹ ਸੱਚ ਸਾਹਮਣੇ ਆ ਜਾਂਦਾ ਹੈ ਕਿ ਹਾਲਾਤ ਬੰਦੇ ਤੋਂ ਕੁਝ ਵੀ ਕਰਵਾ ਸਕਦੇ ਹਨ। ਮਜਬੂਰੀ ਮਨੁੱਖ ਦੀ ਅੰਤਮ ਹਾਰ ਹੁੰਦੀ ਹੈ ਜੋ ਉਸ ਨੂੰ ਆਪਣੇ ਮਿਆਰ ਰੱਖਣ ਦੀ ਇਜਾਜ਼ਤ ਹੀ ਨਹੀਂ ਦਿੰਦੀ। ਵੇਸਵਾਵਾਂ ਨੂੰ ਨਿੰਦਣ ਦੇ ਪ੍ਰਸੰਗ ਵਿੱਚ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਸ ਦੇ ਪਿੱਛੇ ਵੀ ਇੱਕ ਵੱਡਾ ਮਨੋਵਿਗਿਆਨਕ ਕਾਰਨ ਹੈ। ਮਨੁੱਖ ਜਦੋਂ ਆਪਣੀਆਂ ਤੇ ਆਪਣਿਆਂ ਦੀਆਂ ਊਣਾਂ ਨੂੰ ਢੱਕਣਾ ਚਾਹੁੰਦਾ ਹੋਵੇ, ਉਹ ਦੂਸਰਿਆਂ ਦੇ ਵਿੱਚ ਦੋਸ਼ ਕੱਢਣੇ ਸ਼ੁਰੂ ਕਰ ਦਿੰਦਾ ਹੈ। ਇਹ ਇੱਕ ਆਮ ਤੱਥ ਹੈ ਜਿਸ ਤੋਂ ਮੁੱਕਰਿਆ ਨਹੀਂ ਜਾ ਸਕਦਾ। ਪੱਛਮ ਦੀ ਫਿਲਮ ਇੰਡਸਟਰੀ ਵਾਲੇ ਅਕਸਰ ਔਰਤ ਦਾ ਨੰਗੇਜ਼ ਵਿਖਾਉਣ ਤੀਕ ਸੀਮਤ ਨਹੀਂ, ਬਲਕਿ ਉਹ ਅਭਿਨੇਤਰੀਆਂ ਨੂੰ ਨੰਗੀਆਂ ਕਰਕੇ ਨੰਗੇ ਪਰਦੇ ਉੱਤੇ ਪਾਉਣ ਤੀਕ ਚਲੇ ਜਾਂਦੇ ਹਨ। ਉਹਨਾਂ ਦੀ ਅਜਿਹੀ ਫਿਲਮ ਲੋਕਾਂ ਨੂੰ ਜ਼ਿਆਦਾ ਖਿੱਚਦੀ ਹੈ। ਉਹਨਾਂ ਅਭਿਨੇਤਰੀਆਂ ਤੇ ਅਭਿਨੇਤਾਵਾਂ ਵੱਲੋਂ ਕਰਵਾਈਆਂ ਗਈਆਂ ਸਰੀਰਕ ਕਿਰਿਆਵਾਂ ਸਭਿਅਕ ਬਣੇ ਮਿਆਰ ਤੋਂ ਹੇਠਾਂ ਉਤਰ ਜਾਂਦੀਆਂ ਹਨ। ਕਈ ਸੀਨ ਵੇਖ ਕੇ ਤਾਂ ਇੰਜ ਲੱਗਦਾ ਜਿਵੇਂ ਡਾਇਰੈਕਟਰ ਇੱਕ ਅਸ਼ਲੀਲ ਲੇਖਕ ਵਾਂਗ ਆਪ ਸਵਾਦ ਲੈਂਦਾ ਹੋਵੇ, ਪਰ ਇਸ ਇੱਛਾ ਅਧੀਨ ਔਰਤ ਦਾ ਮੁੱਲ ਉਤਾਰ ਦਿੱਤਾ ਜਾਂਦਾ ਹੈ। ਇਹ ਵੀ ਵੇਖਣ ਵਾਲੀ ਗੱਲ ਹੈ ਕਿ ਅਜਿਹੇ ਸੀਨ ਕਰਨ ਵਾਲੇ ਅਭਿਨੇਤਾ ਤੇ ਅਭਿਨੇਤਰੀਆਂ ਸਿਤਾਰੇ ਬਣੇ ਰਹਿੰਦੇ ਹਨ। ਸੱਚ ਫੇਰ ਕੀ ਹੈ? ਕੀ ਇਹ ਸਰੀਰ ਵੇਚਣ ਦੀ ਕਿਰਿਆ ਨਹੀਂ ਹੈ? ਇਸ ਸ਼ੋਸ਼ਣ ਦੀਆਂ ਸ਼ਿਕਾਰ ਹੋਈਆਂ ਕੁੜੀਆਂ ਵਿੱਚੋਂ ਤਕਰੀਬਨ 95% ਸਿੱਧੇ ਜਾਂ ਅਸਿੱਧੇ ਤੌਰ ਤੇ ਜਿਸਮ ਵਰਤਣ ਵਿੱਚ ਜ਼ਬਰਦਸਤੀ ਘਸੀਟ ਲਈਆਂ ਜਾਂਦੀਆਂ ਹਨ। ਕੁਝ ਵਿਚਾਰੀਆਂ ਬਚਪਨ ਵਿੱਚ ਆਪਣੇ ਹੋਏ ਸ਼ੋਸ਼ਣ ਦੇ ਕਾਰਨ ਇਸ ਪਾਸੇ ਵੱਲ ਰਿੜ੍ਹ ਜਾਂਦੀਆਂ ਹਨ। ਅਸੀਂ ਇਸ ਸਭ ਕੁਝ ਦੀ ਜ਼ਿੰਮੇਵਾਰੀ ਚੁੱਕਣ ਦੀ ਥਾਂ ਪੀੜਤ ਔਰਤਾਂ ਨੂੰ ਵੇਸਵਾ ਆਖ ਕੇ ਜਾਂ ਨਿੰਦ ਕੇ ਆਪਣੀ ਪਵਿੱਤਰਤਾ ਨੂੰ ਬਰਕਰਾਰ ਰੱਖਣ ਦੇ ਵਤੀਰੇ ਨਾਲ ਦੋਗਲੇ ਹੋ ਕੇ ਰਹਿ ਗਏ ਹਾਂ, ਕਿਉਂਕਿ ਦੋਗਲਾਪਨ ਸਾਡੇ ਅੰਦਰ ਰਸ ਗਿਆ ਹੈ ਤੇ ਸਾਡੇ ਮੇਚ ਆ ਗਿਆ ਹੈ।
ਇਹ ਨਾਵਲ ਇਸੇ ਵਿਸ਼ੇ ਨਾਲ ਸੰਬੰਧਿਤ ਹੈ। ਇਸ ਦੀ ਮੁੱਖ ਪਾਤਰ ਟਰੀਨਾ ਸਰੀਰਕ ਧੰਦੇ ਵਿੱਚ ਪੈ ਕੇ ਵੀ ਖੁਸ਼ ਨਹੀਂ ਤੇ ਆਪਣੀ ਅੱਧੀ ਅਧੂਰੀ ਜ਼ਿੰਦਗੀ ਜਿਉਂਦੀ ਹੈ, ਉਦੋਂ ਤੀਕ ਜਦੋਂ ਤੱਕ ਇਸ ਨੂੰ ਇਸ ਵਿੱਚੋਂ ਨਿਕਲਣ ਦਾ ਮੌਕਾ ਨਹੀਂ ਮਿਲਦਾ। ਪਰ ਸਫਲ ਹੋਣ ਤੇ ਉਸ ਦਾ ਅਤੀਤ ਉਸ ਨਾਲ ਚਿਪਕਿਆ ਰਹਿੰਦਾ ਹੈ। ਮੁੱਖ ਪਾਤਰ ਕਮਲ, ਜੋ ਇਸ ਲਾਚਾਰੀ ਤੇ ਇਸ ਪਿੱਛੇ ਵਿਛਾਏ ਜਾਲ ਤੋਂ ਚੇਤਨ ਹੈ, ਤੋਂ ਬਿਨਾਂ ਹੋਰ ਉਸ ਨੂੰ ਸਿਰਫ ਵਰਤਣ ਵਾਲੀ ਵਸਤੂ ਹੀ ਸਮਝਦੇ ਰਹੇ। ਜਿਨ੍ਹਾਂ ਔਰਤਾਂ ਨੂੰ ਕੋਈ ਚੰਗਾ ਮੌਕਾ ਨਹੀਂ ਮਿਲਦਾ, ਉਹ ਇਸ ਧੰਦੇ ਚੋਂ ਨਿਕਲ ਨਹੀਂ ਸਕਦੀਆਂ। ਅਜਿਹੀ ਸਥਿਤੀ ਵਿੱਚ ਫਸੀਆਂ ਬੱਚੀਆਂ ਤਰਸ ਦਾ ਪਾਤਰ ਬਣ ਕੇ ਰਹਿ ਗਈਆਂ ਹਨ ਤੇ ਉੱਤੋਂ ਇਹ ਵੇਸਵਾ ਦੇ ਟੋਕਨ। ਇੰਜ ਉਹ ਇਸੇ ਦਲਦਲ ਵਿੱਚ ਵਿਚਾਰੀਆਂ ਡੁੱਬੀਆਂ ਰਹਿੰਦੀਆਂ ਹਨ। ਉਹਨਾਂ ਦੀ ਜ਼ਿੰਦਗੀ ਵਕਤ ਦੇ ਬਦਲਦੇ ਰਾਅ ਵਿੱਚ ਸੁੰਗੜਦੀ ਚਲੇ ਜਾਂਦੀ ਹੈ। ਪੱਛਮ ਵਿੱਚ ਜਿਸਮ ਸ਼ੋਸ਼ਣ ਨੂੰ ਕਾਨੂੰਨ ਦਾ ਸਹਾਰਾ ਦੇ ਕੇ ਵਧਾਇਆ ਗਿਆ ਹੈ, ਜਦੋਂ ਕਿ ਲੋੜ ਸੀ ਬਾਲੜੀਆਂ ਤੇ ਦੂਸਰੀਆਂ ਔਰਤਾਂ ਲਈ ਹੋਰ ਕੰਮ ਕਰਨ ਦੇ ਬੇਅੰਤ ਮੌਕੇ ਪੈਦਾ ਕੀਤੇ ਜਾਂਦੇ ਤੇ ਬਾਲੜੀਆਂ ਨੂੰ ਇਸ ਧੰਦੇ ਵਿੱਚ ਲਾਉਣ ਵਾਲਿਆਂ ਨੂੰ ਮੌਤ ਦੀ ਜਾਂ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ। ਇਸ ਨਾਵਲ ਵਿੱਚ ਟਰੀਨਾ ਦੇ ਨਾਲ ਇੱਕ ਪਾਤਰ ਸਿਸਲੀ ਹੈ, ਜੋ ਇਸ ਗੱਲ ਦਾ ਅਹਿਸਾਸ ਕਰਦੀ ਹੈ ਕਿ ਉਸ ਨੂੰ ਵੀ ਮਰਦ ਇੱਕ ਤਰ੍ਹਾਂ ਵਰਤਦਾ ਆਇਆ ਹੈ, ਪਰ ਜਦੋਂ ਕੋਈ ਇਨਸਾਨ ਨੇਕ ਇਰਾਦੇ ਨਾਲ ਉਸ ਦੇ ਨੇੜੇ ਜਾਂਦਾ ਹੈ ਤਦ ਉਸ ਦੀ ਹਉਮੈ ਭੜਕਦੀ ਹੈ। ਉਹ ਆਪਣੇ ਸਵੈਮਾਨ ਤੇ ਦੂਸਰੀ ਔਰਤ ਪ੍ਰਤੀ ਖਾਰ ਵਿੱਚ ਕਮਲ ਵੱਲੋਂ ਵਿਖਾਈ ਗਈ ਵਫਾ ਨੂੰ ਸਮਝ ਹੀ ਨਹੀਂ ਪਾਉਂਦੀ। ਇਹ ਪਾਤਰ ਟਰੀਨਾ ਦੀ ਤੁਲਨਾ ਖਾਤਰ ਚਿਤਰਿਆ ਗਿਆ। ਮਜਬੂਰਨ ਟਰੀਨਾ ਇੱਕ ਵੇਸਵਾ ਰਹੀ, ਪਰ ਸਿਸਲੀ ਇੱਕ ਸੁਹਿਰਦ ਮਰਦ ਦਾ ਪਿਆਰ ਲੱਭਦੀ ਲੱਭਦੀ ਸਰੀਰਕ ਸ਼ੋਸ਼ਣ ਕਰਵਾਉਂਦੀ ਰਹੀ। ਇਹਨਾਂ ਦੋਨਾਂ ਔਰਤਾਂ ਦੀ ਤੁਲਨਾ ਕਰੇ ਤਾਂ ਇਹ ਪਤਾ ਚੱਲਦਾ ਹੈ ਕਿ ਇਹ ਸ਼ਬਦ ਵੇਸਵਾ ਕਿਸੇ ਵੀ ਔਰਤ ਦੀ ਤਰਜਮਾਨੀ ਨਹੀਂ ਹੈ। ਦੋਨੋਂ ਸਮਾਜ ਦੇ ਫੁੱਲ ਹਨ, ਇੱਕ ਸੱਭਿਆਚਾਰਕ ਸਮਾਜ ਦਾ ਤੇ ਇੱਕ ਦਲਦਲ ਭਰੇ ਸਮਾਜ ਦਾ। ਪਰ ਅੰਤ ਵਿੱਚ ਕਮਲ ਦੇ ਪਿਆਰ ਤੇ ਸਤਿਕਾਰ ਦੀ ਸ਼ਲਾਘਾ ਦਲਦਲ ਵਾਲਾ ਫੁੱਲ ਹੀ ਕਰ ਪਾਉਂਦਾ ਹੈ। ਇਸ ਨਾਵਲ ਵਿੱਚ ਕੱਲ੍ਹ ਦੇ ਮਾਰੂ ਸਿੱਟਿਆਂ ਵੱਲ ਵੀ ਇਸ਼ਾਰਾ ਕੀਤਾ ਗਿਆ, ਭਾਵੇਂ ਮੈਂ ਇਸ ਦਾ ਜ਼ਿਕਰ ਆਪਣੇ ਦੂਸਰੇ ਨਾਵਲਾਂ ਵਿੱਚ ਵੀ ਥੋੜ੍ਹਾ ਜਿੰਨਾ ਕਰਦਾ ਰਿਹਾ ਹਾਂ। ਉਂਝ ਹੀ ਵੇਖ ਵਿਖਾਈ ਨਾਲ ਬਣੇ ਮੀਆਂ ਬੀਬੀ, ਜਿਨ੍ਹਾਂ ਵਿਚਕਾਰ ਕੋਈ ਜੋੜਨ ਵਾਲੀ ਤੰਦ ਹੀ ਨਹੀਂ ਹੁੰਦੀ, ਦਾ ਟੁੱਟਣਾ ਜ਼ਰੂਰੀ ਹੋ ਜਾਂਦਾ ਹੈ। ਪਰ ਇੱਕ ਧਿਰ ਆਪਣੀਆਂ ਊਣਾਂ ਛੁਪਾਉਣ ਖਾਤਰ ਦੂਸਰੀ ਧਿਰ ਨੂੰ ਬੱਚਿਆਂ ਨਾਲੋਂ ਤੋੜਨ ਤੀਕ ਜਦੋਂ ਜਾਂਦੀ ਹੈ, ਤਦ ਉਹ ਬੱਚਿਆਂ ਨਾਲ ਬਹੁਤ ਵੱਡੀ ਬੇਇਨਸਾਫੀ ਕਰ ਜਾਂਦੀ ਹੈ। ਇੰਜ ਇਹ ਨਾਵਲ ਇਹਨਾਂ ਤੱਥਾਂ ਦਾ ਆਧਾਰ ਹੈ। ਆਸ ਹੈ ਪਾਠਕ ਇਸ ਨੂੰ ਵੀ ਪਸੰਦ ਕਰਨਗੇ। ਧੰਨਵਾਦ।